ਸਮਾਰਟ ਸਿਟੀ ਕਹੀ ਜਾਣ ਵਾਲੀ ਲੁਧਿਆਣਾ ਸਿਟੀ 'ਚ ਲੁੱਟ-ਖੋਹ ਕਰਨ ਵਾਲੇ ਅਨਸਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਸਰੇ ਬਾਜ਼ਾਰ ਬਦਮਾਸ਼ਾਂ ਵੱਲੋਂ ਇੱਕ i20 ਕਾਰ ਨੂੰ ਲੁੱਟਣ ਦਾ ਮਾਮਲਾ ਸਾਹਮਣੇ ਆਇਆ। ਘਟਨਾ ਲੁਧਿਆਣਾ ਦੇ ਮਿੱਡਾ ਚੌਂਕ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪਤੀ ਪਤਨੀ ਚੌਂਕ ਨੇੜੇ ਮਹਿਜ਼ ਦਵਾਈ ਲੈਣ ਲਈ ਉਤਰੇ ਸਨ ਤੇ ਲੁਟੇਰਿਆਂ ਵੱਲੋਂ ਗੱਡੀ ਅੰਦਰ ਵੜ ਕੇ ਨਾ ਸਿਰਫ ਕਾਰ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਗੋਂ ਘਰ ਵਾਲੇ ਦੇ ਸਾਹਮਣੇ ਉਸ ਦੀ ਪਤਨੀ ਨੂੰ ਵੀ ਕਾਰ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਉਸਦੇ ਪਤੀ ਦੀ ਮੁਸਤੈਦੀ ਨੇ ਬਚਾ ਲਿਆ ਤੇ ਚੋਰ ਗੱਡੀ ਲੈ ਕੇ ਫਰਾਰ ਹੋ ਗਏ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕੀ ਹੈ ਕਹਿਣਾ ਪੁਲਿਸ ਅਤੇ ਘਟਨਾ 'ਚ ਸ਼ਿਕਾਰ ਹੋਏ ਤੀਵੀਂ ਆਦਮੀ ਦਾ, ਸੁਣੋ ਤੁਸੀਂ ਵੀ।
ਬਾਈ ਮੈਟਰ ਸੀਗਾ, ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ, ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ, ਤੇ ਮੈਨੂੰ ਨਹੀਂ ਪਤਾ ਵਾਈਫ ਵਿੱਚ ਬੈਠੇ ਸੀਗੇ, ਤੇ ਬਸ ਉਨੀ ਦੇਰ ਨੂੰ ਕੋਈ ਬੰਦੇ ਚਾਰ ਆਏ, ਵਿੱਚ ਬੈਠੇ, ਉਹਨਾਂ ਨੇ ਮੂੰਹ ਫੜ ਲਿਆ ਵਾਈਫ ਦਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ। ਤੇ ਉਨੀ ਦੇਰ ਨੂੰ ਮੈਂ ਮਗਰ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ, ਤੇ ਉਨੀ ਦੇਰ ਨੂੰ ਗੱਡੀ ਖਿੱਚ ਕੇ ਲੈ ਗਏ ਉਹ।
ਕੋਈ ਮੇਰਾ ਨਾਮ ਸਿਮੀ ਹੈ।
ਜੀ ਮੈਡਮ, ਕੀ ਨਾਮ ਹੈ ਤੁਹਾਡਾ? ਸਿਮੀ, ਕੀ ਹੋਇਆ ਕੀ ਸੀ, ਕੀ ਮੈਟਰ ਕੀ ਸੀ ਪੂਰਾ?
ਅਸੀਂ ਇੱਥੇ ਗੱਡੀ ਰੋਕੀ ਹੈ ਜਿਵੇਂ ਐਜ਼ ਯੂਜੂਅਲ ਹਮੇਸ਼ਾ ਦਵਾਈ ਵਾਸਤੇ, ਮੋਦੀ ਖਾਨੇ ਤੋਂ ਕਹਿੰਦੇ ਦਵਾਈ, ਤੇ ਇੱਥੋਂ ਕਹਿੰਦੇ ਕੁਝ ਖਾ ਲੈਂਦੇ ਆ। ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਹੈ, ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨਾਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ ਹੈ। ਚਾਰ ਮੁੰਡੇ ਆਏ, ਤਿੰਨ ਸੀ ਮੈਨੂੰ ਲੱਗਦਾ, ਤਿੰਨ ਸੀਗੇ, ਤਿੰਨ ਮੁੰਡੇ ਆਏ ਤੇ ਉਹਨਾਂ ਨੇ ਇੱਕਦਮ ਗੱਡੀ ਦਾ ਸ਼ੀਸ਼ਾ, ਨਸ਼ੇੜੀ ਟਾਈਪ ਸੀਗੇ ਪੂਰੇ ਹੀ, ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਕਰ ਲਿਆ। ਮੈਂ ਇਦਾਂ ਦਾ ਕਿਹਾ, ਗਿੰਨੀ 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 ਗਿੰਨੀ, ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ, ਗਿੰਨੀ ਗਿੰਨੀ, ਉਹ ਤਾਂ ਬਹੁਤ ਭੱਜ ਚੱਲਿਆ ਸੀ।
ਗੱਡੀ ਬੰਦ ਲੌਕ ਕਰ ਲਈ ਅੰਦਰੋਂ।
ਮੇਰੇ ਹਸਬੰਡ ਨੇ ਮੈਨੂੰ ਉਹਨੇ ਇਦਾਂ ਦੇਖ ਲਿਆ, ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਸ ਲਿਆ। ਉਹ ਤਾਂ ਗੱਡੀ ਲੱਤਾਂ ਦੀ ਚੜਾ ਦੇਣੀ ਸੀ ਸਾਡੇ ਦੋਨਾਂ ਦੇ।
ਕਿਹੜੀ ਜਗ੍ਹਾ ਹੋਈ ਹੈ ਲੁੱਟ?
ਇਹੀ ਜਗ੍ਹਾ ਤੇ ਜਿੱਥੇ ਖੜੇ ਆ।
ਕੰਪਲੈਕਸ ਦੇ ਕੋਲ।
ਇਹ ਜਸਟ ਸਾਨੂੰ ਥੋੜੀ ਦੇਰ ਪਹਿਲਾਂ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਗੱਡੀ ਕੋਈ ਸਨੈਚ ਹੋਈ ਹੈ ਇੱਥੋਂ, ਤਾਂ ਉਹਦੇ ਸੰਬੰਧੀ ਮੈਂ ACP civil line, SHO division 5 ਨੇ ਅਸੀਂ ਜਿੱਦਾਂ ਹੀ ਸੀ ਉੱਦਾਂ ਹੀ ਰਸ਼ ਇਨ ਕੀਤੇ ਇੱਥੇ ਵੀ ਟੂ ਇਨਵੈਸਟੀਗੇਟ, ਤੇ ਹਲੇ ਅਸੀਂ ਜਸਟ ਮੌਕਾ ਦੇਖਿਆ। ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ, ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ, will keep you posted.
ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਲੁਧਿਆਣੇ ਸ਼ਹਿਰ ਨੂੰ, ਜਿਹਨੂੰ ਸਮਾਰਟ ਸਿਟੀ ਲੁਧਿਆਣਾ ਕਹਿੰਦੇ ਆ, ਤੇ ਉੱਥੇ ਇਹ ਹਾਦਸੇ ਵਾਪਰਨ ਲੱਗ ਜਾਣਗੇ।
ਨਹੀਂ, ਕੋਈ ਨਹੀਂ ਜੀ, ਹੌਸਲੇ ਨਹੀਂ, ਇਦਾਂ ਦਾ ਕੋਈ ਨਹੀਂ। ਆਪਾਂ ਸਿਟੀ ਨੂੰ ਸੇਫ ਰੱਖਣਾ, we are doing our best, ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ।
ਬਾਂਸਲ ਸਾਹਿਬ, ਪਤਾ ਲੱਗੇ ਕਿੰਨੇ ਪਰਸਨ ਸੀ ਜੀ ਜਾਂ ਕੋਈ ਫੀਮੇਲਸ ਵਗੈਰਾ ਨਾਲ ਸੀ ਕੋਈ?
ਹਲੇ ਤਿੰਨ ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ। ਉਹ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ, ਹਲੇ ਅਸੀਂ ਉਧਰ ਨੂੰ ਜਾਣਾ ਹੈ, ਹਲੇ ਪਤਾ ਨਹੀਂ ਲੱਗਿਆ ਸਾਨੂੰ।
ਕੋਈ ਕਾਰਵਾਈ ਕੀਤੀ ਜਾਏਗੀ ਸਰ ਇਹਨਾਂ ਦੇ ਉੱਤੇ?
ਕਾਰਵਾਈ ਜੋ ਬਣਦੀ ਕਾਰਵਾਈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਉਹਨਾਂ ਕੋਲ ਹਥਿਆਰ ਵੀ ਦੱਸੇ ਹੋਈ ਹੈ, ਕੀ ਵਾਕਿਆ ਹੋਇਆ ਮੇਨ ਪੂਰਾ?
ਦੇਖੋ, ਬੱਚੇ ਘਰੋਂ ਆਏ ਆ ਦਵਾਈ ਲੈਣ ਵਾਸਤੇ ਔਰ ਦਵਾਈ ਲੈਣ ਲੱਗਿਆ ਉਹਨਾਂ ਨੇ ਕਿਹਾ ਵੀ ਇੱਥੋਂ ਇੱਕ ਤਾਂ ਪਹਿਲਾਂ ਉਹ ਨਾਲ ਮੋਦੀ ਦਵਾਖਾਨਾ, ਉਹ ਘਰ ਦੀ ਨੂੰ ਲਾਹ ਕੇ ਕਹਿੰਦੇ ਚੱਲ ਬੱਚਾ, ਉਹ ਨਾਲ ਘਰ ਵਾਲੀ ਹੈ, ਕਹਿੰਦੀ ਕੋਈ ਖਾ ਲਈਏ। ਉਹ ਖਾਣ ਦੇ ਚੱਕਰ 'ਚੋਂ ਗੱਡੀ ਇੱਥੇ ਖੜ੍ਹੀ ਕਰਕੇ ਚਲੇ ਗਈ, ਚਲੇ ਗਿਆ ਮੁੰਡਾ, ਤੇ ਉਹਦੀ ਜਿਹੜੀ ਗੱਡੀ ਦੇ ਵਿੱਚ ਉਹਦੀ ਵਾਈਫ ਬੈਠੀ ਸੀਗੀ।
ਹਾਂਜੀ ਹਾਂਜੀ।
ਉਹ ਉਹਨਾਂ ਨੇ ਦੇਖਿਆ ਵੀ ਇਹ ਮੁੰਡਾ ਘਰ ਗੱਡੀ ਚੋਂ ਨਿਕਲ ਗਏ, ਕਿਤੇ ਤਾੜ ਚੁਣਿਆ, ਉਹ ਨਾਲ ਮੋਦੀ ਦਵਾਖਾਨੇ ਦੇ ਚਲੇ ਗਿਆ। ਪਿੱਛੋਂ ਜਿਹੜੇ ਲੁਟੇਰੇ ਸੀਗੇ, ਜਿਹੜੇ ਤਿੰਨ ਚਾਰ ਜਿਹੜੇ ਸੀਗੇ, ਉਹਨਾਂ ਨੇ ਦੇਖਿਆ ਵੀ ਮੁੰਡਾ ਉਧਰ ਗਿਆ ਤੇ ਚਾਬੀ ਇਹਦੇ ਕੋਲ ਸੀ, ਇਹਦਾ ਮੂੰਹ ਘੁੱਟ ਲਿਆ ਘਰ।
ਅੱਛਾ, ਕੋਈ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀ?
ਉਹਦੇ ਕੋਲ ਹਥਿਆਰ ਜਿੱਥੋਂ ਤੱਕ ਇੱਥੋਂ ਬਾਹਰੋਂ ਪਤਾ ਲੱਗਾ ਕਿ ਉਹਦੇ ਕੋਲ ਰਿਵਾਲਵਰ ਹੈਗਾ ਸੀ।
ਰਿਵਾਲਵਰ ਹੈਗਾ ਸੀ।
ਹਾਂ, ਤੇ ਉਹ ਹੁਣ ਰਿਵਾਲਵਰ ਦੇ ਸਿਰ ਤੇ ਤਾਂ ਪਤਾ ਨਹੀਂ ਉਹਨਾਂ ਨੇ ਹੱਥ ਦਿਖਾਇਆ ਜਾਂ ਨਹੀਂ ਦਿਖਾਇਆ, ਉਹ ਬਹੂ ਨੂੰ ਪਤਾ ਮੇਰੀ ਨੂੰ।
ਕਹਿੰਦੇ ਲੇਡੀਜ਼ ਵੀ ਗੱਡੀ 'ਚ ਸੀ ਜਦੋਂ ਜ਼ਬਰਦਸਤੀ, ਅੱਛਾ, ਜਦੋਂ ਜ਼ਬਰਦਸਤੀ ਉਹਨਾਂ ਦੇ ਘਰ ਵਾਲੇ ਨੇ ਲਾਇਆ।
ਲੇਡੀਜ਼ ਗੱਡੀ 'ਚ ਬੈਠੀ ਸੀਗੀ। ਉਹਨਾਂ ਨੇ ਜ਼ਬਰਦਸਤੀ ਆ ਕੇ ਮੂੰਹ ਘੋਟਿਆ ਤੇ ਅੰਦਰ ਹੀ ਦੂਜੇ ਵੀ ਨਾਲ ਦੇ ਵੀ ਦੂਜੇ ਵੜ ਗਏ ਅੰਦਰ। ਉਹ ਜਦੋਂ ਵੜੇ ਤੇ ਇਹਨਾਂ ਨੇ ਉਹ ਗੱਡੀ ਲੈ ਕੇ ਤੁਰਨ ਲੱਗਾ, ਮੁੰਡੇ ਨੇ ਦੇਖਿਆ ਵੀ ਗੱਡੀ ਕੌਣ ਲੈ ਕੇ ਚੱਲਿਆ।
ਤੇ ਲੱਗਦਾ ਜੀ ਤੁਹਾਨੂੰ ਕੁਛ ਹੀ ਦੂਰੀ ਤੇ ਕੋਈ ਕਦਮਾਂ ਤੇ ਪੁਲਿਸ ਚੌਂਕੀ ਵੀ ਨੇੜੇ ਪੈਂਦੀ ਹੈ?
ਪੁਲਿਸ ਚੌਂਕੀ ਦੇ ਬਿਲਕੁਲ ਕਰੀਬ, ਬਿਲਕੁਲ ਕਰੀਬ। ਔਰ ਤੁਸੀਂ ਦੇਖ ਲਓ, ਮੇਰਾ ਖਿਆਲ ਜ਼ਿਆਦਾ ਨਹੀਂ ਜ਼ਿਆਦਾ 50 ਮੀਟਰ ਹੋਣੇ ਆ। 50 ਮੀਟਰ ਦੀ ਦੂਰੀ ਤੇ ਇਹ ਵਾਰਦਾਤ ਹੁੰਦੀ ਪਈ ਆ। ਤੁਸੀਂ ਦੇਖੋ, ਪੁਲਿਸ ਵਾਲੇ ਵੀ ਸੁੱਤੇ ਪਏ ਨੇ।